ਤੇ ਮੀ ਪੋਜੀਸ਼ਨ ਲਈ ਬਹੁਤ ਹੀ ਨਾਟਕ ਢੰਗ ਨਾਲ ਜਿਹੜੀ ਗ੍ਰਿਫਤਾਰੀ ਹੋਈ ਹੈ ਕਿਸ ਤਰ੍ਹਾਂ ਦਾ ਮੋਡਿਊਲ ਜਿਹੜਾ ਪੁਲਿਸ ਲੋ ਬਿਆਰ ਕੀਤਾ ਗਿਆ ਸੀ ਔਰ ਕਿਸ ਤਰ੍ਹਾਂ ਦੀ ਇਨਫਰਮੇਸ਼ਨ ਪੁਲਿਸ ਕੋਲ ਇਹ ਜੋ ਅਰਜੀਤ ਮੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਇਹ ਤਿੰਨ ਮਕਦਮਿਆਂ ਦੇ ਵਿੱਚ ਵਾਂਟਡ ਸੀਗਾ ਜਿਹੜੇ ਸਿਗੁਰ ਗ੍ਰੰਥਾ ਦੇ ਬਿਨਾਂ ਬੰਦ ਸੀਗੇ ਇਹ 2015 ਤੇ ਰਜਿਸਟਰ ਕੀਤੇ ਗਏ ਸੀ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਾਂਸਪੀਰੇਟਰ ਦੇ ਤੌਰ ਤੇ ਸੀਗਾ ਇੰਨਾ ਮਕਦਮਾ ਦੇ ਤਕਰੀਸ਼ ਵਾਸਤੇ ਐਸਆਈਟੀ ਕੌਂਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ ਜਿਹਦੇ ਵਿੱਚ ਇੰਚਾਰਜ ਸੀ ਆਈਏ ਪੀਕੋਡ ਵੀ ਹੋਤੇ ਮੈਂਬਰ ਸੀਗੇ ਉਹਨਾਂ ਸਾਰਿਆਂ ਨੇ ਰਲ ਕੇ ਇਹ ਐਪਕਟ ਕਰਕੇ ਇਹਨੂੰ ਅਰੈਸਟ ਕੀਤਾ ਤਾਂ ਜਿੰਨਾ 7.5 ਸਾਲ ਤੋਂ ਲਗਭਗ ਇਹ ਘੋੜਾ ਚੱਲ ਰਿਹਾ ਸੀਗਾ ਹੁਣ ਕਿਸ ਤਾਂ ਦੀ ਇਨਫੋਰਮੇਸ਼ਨ ਤੋਂ ਬਾਅਦ ਜਿਹੜਾ ਪੀਕੋਡ ਜਿਹੜਾ ਪੁਲਿਸ ਵਾਲੇ ਦੀ ਟੀਮ ਕੱਢੀ ਆ ਇਸਦੇ ਬਾਰੇ ਜਾਣਕਾਰੀ ਸਾਨੂੰ ਕੁਝ ਦੇਰ ਤੋਂ ਸੀ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਜਾਂਦੀਆਂ ਸੀਗੀਆਂ ਔਰ ਟੈਕਨੀਕਲ ਇਨਪੁਟਸ ਦੇ ਬੇਸ ਤੇ ਇੱਕ ਹਿਊਮਨ ਇੰਟ ਦੇ ਬੇਸ ਤੇ ਅਸੀਂ ਘੱਟ ਵੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਕਿਉਂਕਿ ਇਸ ਦਾ ਰੋਲ ਮੇਨ ਕੌਨਸਪੀਰੇਟਰ ਵੱਲੋਂ ਪਰ ਜੋ ਸਾਹਮਣੇ ਆ ਰਿਹਾ ਸੀਗਾ ਇਸ ਕਰਕੇ ਸਾਡੀ ਐਫਰਟ ਸੀਗੀ ਕਿ ਇਸ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਤਪਤੀਸ਼ਣ ਹੋ ਕੇ ਵਿਦਾਇਲ ਜਾ ਸਕੇ ਸਰ ਕਿੱਥੋਂ ਫੜਿਆ ਗਿਆ ਅ ਇਹਨੂੰ ਗੁਰਗਾਂਡ ਤੋਂ ਹੈ। ਕਿ 4 ਦੇ ਵਿੱਚ ਚੈਂਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਜਿਸ ਤੋਂ ਬਾਅਦ ਪੁਲਸਰ ਕੰਮ ਜਾਈ ਸੀ। ਹਾਂ ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ। ਪੁਲਿਸ ਆ ਵੈਸੇ ਪਹਿਲਾਂ ਵੀ ਹਰ ਚੀਜ਼ ਸੀਗੀ ਲੇਕਿਨ ਇਹ ਜਦੋਂ ਫੋਟੋਆਂ ਅਜਾ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਅਸੀਂ ਇੰਟੈਂਸੀਫਾਈ ਕੀਤੇ ਸੀਗੇ ਅਫਰਟਸ ਔਰ ਇਹ ਸਾਡਾ ਸਾਰਿਆਂ ਦੀ ਆ ਕੰਸਰਟਡ ਐਫਰਟਸ ਦਾ ਸਟਾਈ ਹੈਗਾ ਕਿ ਅਸੀਂ ਇਸ ਨੂੰ ਨੈਕ ਕ੍ਰਾਈਮ ਦੇ ਵਿੱਚ ਕੰਮ ਲਿਆ ਹੋਇਆ ਹੈ ਸਰ ਜਿਹੜੇ ਦੋ ਹੋਰ ਪਕੌੜੇ ਨੇ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਤੇ ਵੀ ਪੂਰੀਆਂ ਕਾਰਵਾਈਆਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਅਸਫਲਤਾ ਖਤਮ ਕਰ ਸਕਾਂਗੇ ਸਰਲੇ ਕੰਲੇ ਖੜੇ ਹੈ ਕੋਈ ਹੋਰ ਵੀ ਨਾਮ ਅਜੇ ਫਿਲਹਾਲ ਇਹ ਕੰਲੇ ਖੜੇ ਹੈ ਸਰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪਰਨ ਜਿਹੜੀ ਤਿੰਨ ਉਹ ਵੇਰਵੀ ਨਾਲ ਸੰਬੰਧਿਤ ਮਾਮਲੇ ਹੈ ਜਾਂ ਪਕੌੜਿਆਂ ਦੇ ਤਿੰਨ ਐਫਆਈਆਰ ਦਰਜ ਉਹਨਾਂ ਨਾਲ ਸੰਬੰਧ ਇਸ ਨੂੰ 2021 ਦੇ ਵਿੱਚ ਆ ਪੀਓ ਲੈ ਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ ਔਰ 172 ਏ ਵਾਲੇ ਜਿਹੜੇ ਕੇਸਿਸ ਦੇ ਅਗੇਂਸਟ ਜਿਹੜੇ ਰਜਿਸਟਰ ਹੋਏ ਸੀਗੇ ਉਹਨਾਂ ਚ ਪਾਈ ਆ ਕੁਝ ਕੁਸ਼ਟ ਤੋਂ ਬਾਅਦ ਜਿਹੜੇ ਅੱਗੇ ਜਿਹੜੇ ਮੇਨ ਕੇਸਿਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਬੰਦੀ ਕਾਰਵਾਈ ਹੋਗੀ ਉਹ ਵੀ ਤੇ ਅੰਦਰ ਜਿਹੜੀ ਐਫ ਆਈ ਆਰ ਦੇ ਵਿੱਚ ਸਮਝਾ ਜਿਹੜੀ ਫੋਨ ਜਿਹੜੇ ਹੈਗੇ ਨੇ ਹਾਂ ਜਿਹੜੀ ਅੱਜ ਗ੍ਰਿਫਤਾਰੀ ਆਪਾਂ ਦਿਖਾਈ ਇਹ ਕਾਰਵਾਈ ਜਿਹੜੀ ਇਹ ਕਿਉਂਕਿ ਇਹ ਜਿਹੜੇ 63 117 اور 128 ਜਿਹੜੀਆਂ 3000 ਜਿਗਿਆ 2015 ਦੀਆਂ ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ ਸੋ ਉਸ ਦੇ ਸੰਦਰਭ ਦੇ ਵਿੱਚ 174 اے ਦੇ ਅਧੀਨ ਮਗਧਮੇ ਰਜਿਸਟਰ ਕੀਤੇ ਸੀ ਇਹਨਾਂ ਇਸ ਨੂੰ ਉਹਨਾਂ ਮਗਧਮਿਆਂ ਚ ਗ੍ਰਿਫਤਾਰ ਕੀਤਾ ਗਿਆ ਸਰ ਜਿਸ ਦਾ ਮੈਂ 2 ਦਿਨ ਦਾ ਪੁਲਿਸ ਰਿਮਾਨ ਮਿਲਿਆ ਹੈ ਕਿ ਲੱਗਦਾ ਕਿ ਪੁਲਿਸ ਨੇ 2 ਦਿਨਾਂ ਦਿੱਤੇ ਫਿਰ ਆ ਜਾਂਚ ਕੇ ਕਿ ਇਹਨੇ ਕਿੱਥੇ ਗਾਇਬ ਰਿਆ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਕੀ ਭੂਮਿਕਾ ਸੀ ਬਿਆਦਲੀ ਮਾਮਲੇ ਵਿੱਚ ਨਹੀਂ ਅਸੀਂ ਇਹ ਨਿਰਮਾਣ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕੁਐਸਟ ਕਰ ਸਕਦੇ ਹੁੰਦੇ ਹਾਂ ਨਿਰਮਾਣ ਐਕਸਟੈਂਡ ਹੋ ਜਾਂਦਾ ਹੁੰਦਾ ਹੈ ਜੀ ਜ਼ਰੂਰੀ ਨਹੀਂ ਕਿ 2 ਦਿਨ ਦਾ ਬਸ ਹੁਣ 2 ਦਿਨ ਸਰ ਬਿਆਦਲੀ ਮਾਮਲੇ ਦੀ ਕੀ ਮੁੱਖ ਭੂਮਿਕਾ ਕੀ ਸੀ ਜੀ ਇਹਦੀ ਜੋ ਹੁਣ ਤੱਕ ਵੀ ਰਹੀ ਹੈਗੀ ਹੈ ਬਾਕੀ ਤਾਂ ਅੱਗੇ ਫਰਦਰ ਪੁੱਛਗੇ ਚਾਹੂਗੀ ਇਹਦੀ ਕੀ ਕਾਂਸਪੀਰੇਟਰ ਦੀ ਭੂਮਿਕਾ ਹੈ ਸੀ ਜੀ ਤਾਂ ਕੁਝ ਪਤਾ ਲੱਗਾ ਕਿਸ ਪਛਾਣ ਨਾਲ ਰਹੇ ਰਿਹਾ ਸੀਗਾ ਨਾਮ ਬਦਲਿਆ ਸੀ ਜਾਂ ਕੁਝ ਹੋਰ ਸੀ ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਨੂੰ ਕੁਝ-ਕੁਝ ਕਰਾਂਗੇ ਪ੍ਰਤੀਸ਼ਠਾ ਦੇ ਦੌਰਾਨ ਸਾਹਮਣੇ ਆਉਣਗੀਆਂ ਉਹ ਗੱਲਾਂ ਫਿਰ ਅਸੀਂ ਦੱਸਾਂਗੇ ਐਲੀਗਿਬਿਟੀਸ਼ਨ ਦੇ ਪਾਸੋਂ ਤਾਂ ਹੋਰ ਵੀ ਕੋਈ ਮਕਦਮੇ ਇਹਨਾਂ ਤੋਂ ਦੱਸਿਆ ਗਿਆ ਇਧਰ ਪੰਜਾਬ ਦੀ ਗੱਲ ਕੀਤੀ ਆ ਉਸ ਵੀ ਅ ਅਜੇ ਫਿਲਹਾਲ ਸਵਾਲ ਇਹ ਤਿੰਨ ਜਿਹੜੇ ਪੀਓ ਵਾਲੇ ਮਕਦਮੇ ਤੇ ਤਿੰਨ ਜਿਹੜੇ ਜਿੰਨਾਂ ਨੂੰ ਨਾਮਿਨੇਟ ਕੀਤਾ ਗਿਆ ਹੈਗਾ ਮੇਨ ਬਿਆਦੀ ਮਕਦਮੇ ਉਹਨਾਂ ਜੀ ਇਹ ਫਿਗਰ ਆਊਟ ਹੁੰਦਾ ਹੈ ਆ ਜੋ ਕੋਈ ਹੋਰ ਪਤਾ ਚੱਲੇ ਪੁਚਕਸ਼ੇ ਦੇ ਦੌਰਾਨ ਤੇ ਉਹ ਵੀ ਕੱਲ ਸਮੇਂ ਆਈ ਦੀ ਸਰ ਪੁੱਛ ਕੇ ਕਿ ਨਾ ਕੁਝ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਹਾਂ ਪੌਸਿਬਿਲਿਟੀ ਇਸ ਆਲਵੇਸ ਥੇਰ ਪੁਚਕਸ਼ੇ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ ਉਸ ਮੁਤਾਬਕ ਜੋ ਫਰਦਰ ਅਗਲੇ ਕਾਨੂੰਨ ਤਾ ਅਵ ਕਾਰਵਾਈ ਹੋਣੀ ਆ ਉਹ ਕੀਤੀ ਜਾਊਗੀ ਕਿੰਨੇ ਦਿਨ ਅੰਦਰ ਮੰਨ ਤੁਸੀਂ ਆਪਣੇ ਪੁਚਕਸ਼ੇ ਵਿੱਚ ਕੁਝ ਆਇਆ ਜੀ ਤਾਂ ਆ ਪੁੱਛ ਕੇ ਛਮੜਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸਫਿਕ ਲੇਕਿਨ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ ਪਤ ਪਿਛਲੀ ਭੂਮਿਕਾ ਵੀ ਬੜੀ ਪਤਾ ਲੱਗਾ ਕੁਝ ਕਿਸ ਤਰੀਕੇ ਦੇ ਰਹੀ ਹੈ ਉਹ ਪਤਾ ਲੱਗੇਗਾ ਜੀ ਹੁਣ ਦੋ ਦਿਨਾਂ ਦੇ ਵਿੱਚ ਇਹ ਪਿਛਲੀ ਭੂਮਿਕਾ ਦਾ ਜੋ ਵੀ ਇਹਦਾ ਹੈਗਾ ਆ ਕਿਥੇ ਕਿਥੇ ਰਿਹਾ ਕੀ ਗੱਲਬਾਤ ਸਗੀ ਉਹ ਸਾਰਾ ਪਤਾ ਲੱਗੇ ਐਸ ਤੋਂ ਪੁਲਿਸ ਕੋਲ ਕਿਸ ਤਰੀਕੇ ਦੀ ਮੀਟਿੰਗ ਹੋਣੀ ਆ ਬੇਦਬੀ ਦੇ ਵਿੱਚ ਬੇਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਭੂਮਿਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਹੈ ਉਹਨੂੰ ਫਰਦਰ ਵੈਰੀਫਿਕੇਸ਼ਨ ਕਰਾਂਗੇ ਔਰ ਉਹਦੇ ਨਾਲ ਕਰ ਰਹੀ অথেন্টিਕੇਸ਼ਨ ਹੋਊਗੀ ਕਲੈਬੋਰੇਸ਼ਨ ਹੋਊਗੀ ਵੇ ਟੂਪੀਸ ਦਾ ਪ੍ਰੋਸੈਸ ਹੀ ਇਹ ਹੁੰਦਾ ਠੀਕ ਇਸ ਗ੍ਰਿਫਤਾਰੀ ਚ ਪੁਲਿਸ ਨੂੰ سوشل میڈیا ਤੇ ਜੋ ਵਾਇਰਲ ਫੋਟੋ ਵਾਲੀ ਹੋਈ ਹੈ ਉਹ ਉਸੇ ਨੇ ਕਾਫੀ ਮਦਦ ਮਿਲੀ ਹੈ ਔਰ ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ ਲੇਕਿਨ ਪੁਲਿਸ ਅੱਗੇ ਵੀ ਸ਼ਾ ਫੋਕਸਡ ਸੀਗਾ ਇਸ ਵੀ ਵੇਰ ਆਨ ਹਿਸ ਟ੍ਰੇਲ ਐਂਡ ਵੀ ਆਰ ਗਿਵਿੰਗ ਹਿਮ ਹਾਰਚੇਸ ਸੋ ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫਾਲੋਅ ਕਰ ਹੀ ਰਹੇ ਹਾਂ ਠੀਕ ਸਰ ਡੇਰਾ ਦਾ ਮੁਖੀ ਰਿਹਾ ਨੈਸ਼ਨਲ ਜਿਮੇਟਰੀ ਮੈਂਬਰ ਵੀ ਰਿਹਾ ਹਾਂ ਜੋ ਮੈਨੂੰ ਦੱਸਿਆ ਗਿਆ ਆ ਉਸ ਮੁਕਾਬਕ ਇਹ ਇੱਕ ਜਿਹੜੀ ਹਾਈ ਲੈਵਲ ਦੀ ਕਮੇਟੀ ਸੀ ਉਹਦਾ ਮੈਂਬਰ ਵੀ ਸੀ ਜੀ ਜੀ